ਪਹਿਲਾਂ ਤੋਂ ਉਲੀਕੇ ਗਏ ਪ੍ਰੋਗਰਾਮ ਤਹਿਤ ਬਹੁਜਨ ਸਮਾਜ ਪਾਰਟੀ ਵੱਲੋਂ ਜਲੰਧਰ ਵਿਖੇ ਬੋਰੀਆਂ ਤੇ ਬੈਠ ਕੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਪਾਰਟੀ ਵੱਲੋਂ ਇਹ ਪ੍ਰਦਰਸ਼ਨ ਸਰਕਾਰ ਦੀਆਂ ਦਲਿਤ ਵਿਰੋਧੀ ਨੀਤੀਆਂ ਅਤੇ ਬਦਲਾਖੋਰੀ ਦੀ ਨੀਤੀ ਖਿਲਾਫ ਕੀਤਾ ਗਿਆ। ਇਸ ਮੌਕੇ ਬਸਪਾ ਦੇ ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜੀ ਸਮੇਤ ਵੱਖ-ਵੱਖ ਆਗੂਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਅਤੇ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਪਿਛੜੇ ਵਰਗ ਤੇ ਬਹੁਜਨਾਂ ਲਈ ਮਾਰੂ ਸਾਬਤ ਹੋਈ ਹੈ।
ਐਜੂਕੇਸ਼ਨ ਸੈਂਟਰ ਜਿਹੜਾ ਗੋਪਾਲਪੁਰ ਦੇ ਅੰਦਰ ਹੈ, ਜਿਹੜਾ ਕਾਲਜ ਗੋਪਾਲਪੁਰ ਡੇਹਲੋਂ ਦੇ ਅੰਦਰ ਹੈ, ਉੱਥੇ ਦੀ ਮੈਨੇਜਮੈਂਟ ਨੇ ਜਿਹੜੀਆਂ ਬੱਚੀਆਂ ਪੜ੍ਹ ਕੇ ਚਲੇ ਗਈਆਂ, ਉਹਨਾਂ ਤੋਂ ਚੈੱਕ ਲੈ ਲਏ ਔਰ ਚੈੱਕ ਜਿਹੜੇ ਕੋਰਟ ਦੇ ਅੰਦਰ ਲਾਏ। ਜਦੋਂ ਸਰਕਾਰ ਨੇ ਪੈਸੇ ਨਹੀਂ ਦਿੱਤੇ ਤਾਂ ਚੈੱਕ ਬਾਉਂਸ ਹੋਏ। ਜਦੋਂ ਚੈੱਕ ਬਾਉਂਸ ਹੋਏ, ਜਿਹੜੀਆਂ ਲੜਕੀਆਂ ਬੀਐਡ, ਐਮਐਡ ਕਰਕੇ, ਐਮਐਸਸੀ ਕਰਕੇ ਘਰਾਂ ਨੂੰ ਚਲ ਗਈਆਂ, ਤਾਂ ਉਹਨਾਂ ਨੂੰ ਕੋਰਟਾਂ ਤੋਂ ਸੰਮਨ ਜਾਣੇ ਸ਼ੁਰੂ ਹੋ ਗਏ। ਕਈ ਵਿਚਾਰੀਆਂ ਵਿਆਹ ਹੋ ਗਈਆਂ, ਕਈਆਂ ਟੈਨਸ਼ਨ ਦੇ ਅੰਦਰ ਉਹਨਾਂ ਨੂੰ ਜਿਹੜੀਆਂ ਸਰੀਰਕ ਪ੍ਰੋਬਲਮ ਆਈਆਂ। ਇਹ ਉਹ ਸਰਕਾਰ ਹੈ ਜਿਹਨੂੰ ਚਾਹੀਦਾ ਸੀਗਾ ਵੀ ਜਿਹੜੇ ਵਿਦਿਆਰਥੀ ਪਹਿਲਾਂ ਤਸ਼ੱਦਦ ਦੇ ਸ਼ਿਕਾਰ ਹੈ, ਉਹਨਾਂ ਨੂੰ ਰਿਲੀਫ ਦਿੱਤੀ ਜਾਵੇ। ਇਹ ਸਰਕਾਰ ਦੇ ਅੰਦਰ ਤਾਂ ਉਹਨਾਂ ਦੇ ਜਿਹੜੇ ਨਾਨ ਬੇਲੇਬਲ ਵਾਰੰਟ, ਜਿਹੜੇ ਗੈਰ ਜ਼ਮਾਨਤੀ ਵਾਰੰਟ ਕਹਿੰਦੇ, ਉਹ ਜਾਰੀ ਕਰ ਦਿੱਤੇ।
ਬੋਰੀ ਬਹੁਜਨ ਸਮਾਜ ਦੀ ਹਜ਼ਾਰਾਂ ਸਾਲਾਂ ਤੋਂ ਸਾਥਣ ਰਹੀ ਹੈ। ਇਸੇ ਹੀ ਬੋਰੀ ਤੇ ਬੈਠ ਕੇ ਗੁਰੂ ਰਵਿਦਾਸ ਜੀ ਮਹਾਰਾਜ ਔਰ ਸਮੁੱਚਾ ਉਹਨਾਂ ਦਾ ਕਬੀਲਾ, ਜਿਨ੍ਹਾਂ ਨੂੰ ਢੇਡ ਆਖਿਆ ਜਾਂਦਾ ਸੀ, ਉਹ ਮਰਿਓ ਪਸ਼ੂ ਵੀ ਚੁੱਕਦਾ ਸੀ ਤੇ ਜੁੱਤੀਆਂ ਵੀ ਗੰਢਦਾ ਸੀ। ਅੱਜ ਵੀ ਜੁੱਤੀਆਂ ਗੰਢਣ ਵਾਲਾ ਬਹੁਜਨ ਸਮਾਜ ਦਾ ਸਾਥੀ ਅੱਜ ਵੀ ਪਾਟੀ ਬੋਰੀ ਤੇ ਬੈਠਾ ਹੈ। ਬੋਰੀ ਜਿਹਦੇ ਤੇ ਬੈਠ ਕੇ ਬਾਬਾ ਸਾਹਿਬ ਅੰਬੇਡਕਰ ਨੇ ਸਕੂਲ ਵਿੱਚ ਕਲਾਸ ਦੇ ਕਮਰੇ ਦੇ ਬਾਹਰ ਬੈਠ ਕੇ ਬਹੁਜਨ ਸਮਾਜ ਦੀ ਆਜ਼ਾਦੀ ਦੀ ਲੜਾਈ ਲਈ ਆਪਣੇ ਆਪ ਨੂੰ ਤਿਆਰ ਕੀਤਾ। ਅੱਜ ਉਹ ਬੋਰੀ ਤੁਹਾਡੇ ਕੋਲੋਂ ਅਸੀਂ ਘਰ ਘਰ ਤੋਂ ਮੰਗਾਈ ਸੀ। ਇਹ ਕਿਉਂ ਮੰਗਾਈ? ਆਜ਼ਾਦੀ ਦੇ 75 ਸਾਲ ਬੀਤ ਚੁੱਕੇ ਆ।
ਆਜ਼ਾਦੀ ਦੇ 75 ਸਾਲ ਭਾਰਤ ਸੰਵਿਧਾਨ ਦੇ ਕਾਨੂੰਨ ਦੇ ਤਹਿਤ ਬਹੁਜਨ ਸਮਾਜ ਦੇ ਵੀ ਬੀਤ ਚੁੱਕੇ ਆ। ਇਹਨਾਂ 75 ਸਾਲਾਂ 'ਚ ਬਹੁਜਨ ਸਮਾਜ ਬੋਰੀ ਭੁੱਲ ਗਿਆ, ਔਕਾਤ ਭੁੱਲ ਗਿਆ। ਜਿਸ ਔਕਾਤ ਨੇ ਭਾਰਤ ਦੇ ਸੰਵਿਧਾਨ ਨੇ ਇਸ ਔਕਾਤ ਨੂੰ ਬਦਲ ਕੇ ਕੁਰਸੀਆਂ ਤੇ ਬੈਠਣ ਵਾਲਾ ਸਮਾਜ ਬਣਾਇਆ। ਬੋਰੀਆਂ ਤੇ ਬੈਠਣ ਵਾਲੇ ਸਮਾਜ ਨੂੰ ਕੁਰਸੀਆਂ ਤੇ ਬੈਠਣ ਵਾਲਾ ਸਮਾਜ ਬਣਾਇਆ। ਕੁਰਸੀ ਵੀ ਗੱਦੇਦਾਰ ਹੋ ਗਈ। ਕੁਰਸੀ ਗੱਦੇਦਾਰ ਹੀ ਨਹੀਂ, ਕੁਰਸੀ ਰਿਵੋਲਵਿੰਗ ਹੋ ਗਈ, ਘੁੰਮਣ ਵਾਲੀ ਹੋ ਗਈ, ਥੱਲੇ ਬੜੂਏ ਵੀ ਲੱਗ ਗਏ ਕੁਰਸੀ ਦੇ। ਲੇਕਿਨ ਅੱਜ ਵੀ ਬਹੁਜਨ ਸਮਾਜ, ਅੱਜ ਵੀ ਬਹੁਜਨ ਸਮਾਜ ਨੂੰ ਦੇਸ਼ ਦੀਆਂ ਮਨੂਵਾਦੀ ਸਰਕਾਰਾਂ ਬੋਰੀਆਂ ਤੇ ਬਿਠਾਉਣ ਲਈ ਮੁੜ ਸਾਜ਼ਿਸ਼ਾਂ ਕਰ ਰਹੀਆਂ ਆ। ਪੰਜਾਬ ਦਾ ਹੁਕਮਰਾਨ ਬੋਰੀ ਤੇ ਬਿਠਾਉਣਾ ਚਾਹੁੰਦਾ ਹੈ, ਇਸੇ ਔਕਾਤ ਤੇ ਬਿਠਾਉਣਾ ਚਾਹੁੰਦਾ ਹੈ। ਜੇ ਇਦਾਂ ਨਾ ਹੁੰਦਾ ਤਾਂ ਕਾਂਗਰਸ ਕਦੇ ਵੀ ਇਹ ਕਹਿੰਦੀ ਨਾ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਕਿਉਂ ਬਿਠਾ ਲਈਆਂ। ਜੇ ਅੱਜ ਵੀ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਬਹੁਜਨ ਸਮਾਜ ਨੂੰ ਗੁਲਾਮ ਰੱਖਣਾ ਨਾ ਚਾਹੁੰਦੀਆਂ ਹੁੰਦੀਆਂ, ਗੁਲਾਮ ਬਣਾਉਣਾ ਨਾ ਚਾਹੁੰਦੀਆਂ ਹੁੰਦੀਆਂ, ਬਹੁਜਨ ਸਮਾਜ ਨੂੰ ਜਿਹੜੀਆਂ ਟੁੱਟੀਆਂ ਭੱਜੀਆਂ ਕੁਰਸੀਆਂ ਮਿਲੀਆਂ ਇਹ ਖੋਹਣੀਆਂ ਨਾ ਚਾਹੁੰਦੀਆਂ ਹੁੰਦੀਆਂ, ਤਾਂ ਪਿਛਲੇ 20 ਮਹੀਨਿਆਂ ਦਾ ਇਤਿਹਾਸ ਪੰਜਾਬ ਸਰਕਾਰ ਦਾ ਤੁਹਾਡੇ ਸਾਹਮਣੇ ਹੈ। ਸਾਡੀ ਔਕਾਤ ਕੀ ਹੈ ਪੰਜਾਬ 'ਚ? ਬਹੁਜਨ ਸਮਾਜ ਦੀ ਔਕਾਤ ਕੀ ਹੈ ਪੰਜਾਬ 'ਚ? 35% ਸ਼ਡਿਊਲ ਕਾਸਟ ਆਬਾਦੀ ਹੋਵੇ, 45% OBC ਭਾਈਚਾਰਿਆਂ ਦੀ ਆਬਾਦੀ ਹੋਵੇ, SC ਤੇ BC 100 ਚੋਂ 80% ਆਬਾਦੀ ਹੋਵੇ, 100 ਚੋਂ 80 ਪੈਸੇ ਆਬਾਦੀ ਹੈ ਤੁਹਾਡੀ। ਬੋਰੀਆਂ ਤੇ ਬੈਠਣ ਵਾਲੇ ਅੱਜ ਲੋਕੋ 2 ਕਰੋੜ 40 ਲੱਖ ਦੀ ਆਬਾਦੀ ਆ ਪੰਜਾਬ 'ਚ ਤੁਹਾਡੀ। ਪੰਜਾਬ ਦਾ ਰਾਜਾ ਨਾ ਐਸਸੀ ਬਣਿਆ ਨਾ ਬੀਸੀ ਬਣਿਆ। ਇਹ ਤਾਂ ਜੁੱਤੀਆਂ ਮਾਰਨ ਵਾਲੀ ਗੱਲ ਹੈ ਨਾ, ਸ਼ਰਮ ਨਾਲ ਚੁੱਲੂ ਭਰ ਪਾਣੀ 'ਚ ਡੁੱਬ ਕੇ ਮਰਨੇ ਵਾਲੀ ਗੱਲ ਹੈ ਕਿ 100 ਚੋਂ 80% ਆਬਾਦੀ ਹੋਵੇ ਤੇ ਪੰਜਾਬ ਛੋਟਾ ਜਿਹਾ ਰਾਜਾ, ਛੋਟਾ ਜਿਹਾ ਸੂਬਾ, ਨਾ ਦਲਿਤਾਂ ਦਾ ਕੋਈ ਰਾਜਾ ਬਣਿਆ ਨਾ ਪਛੜਿਆਂ ਦਾ ਰਾਜਾ ਬਣਿਆ। ਜਿਹੜਾ ਬਣਿਆ ਉਹਨੂੰ ਕਹਿੰਦੇ ਪੈਰਾਂ ਦੀਆਂ ਜੁੱਤੀਆਂ ਬਣ ਗਈਆਂ। ਤੇ ਪੈਰਾਂ ਦੀਆਂ ਜੁੱਤੀਆਂ ਇੰਨੀਆਂ ਨਲਾਇਕ ਹੈ, ਅੱਜ ਵੀ ਕਾਂਗਰਸ 'ਚ ਹੀ ਬੈਠੀਆਂ ਆ। ਔਰ ਸਾਡੇ ਵਾਲੇ ਇੰਨੇ ਬੇਅਣਖੇ ਆ, ਉਹ ਪੈਰਾਂ ਦੀਆਂ ਜੁੱਤੀਆਂ ਨੂੰ ਵੀ ਕਹੀ ਜਾਂਦੇ ਇਹ ਸਾਡੇ ਵਾਲਾ ਆ, ਸਾਡੇ ਵਾਲਾ। ਸਾਡੇ ਵਾਲੇ ਇੰਨੇ ਨਲਾਇਕ ਹੈ। ਸਾਡੀ ਔਕਾਤ ਕੀ ਆ ਪੰਜਾਬ 'ਚ? ਵੋਟਾਂ ਹੋਈਆਂ 2022, ਆਮ ਆਦਮੀ ਪਾਰਟੀ ਰਾਜ ਕਰਦੀ ਆ ਪੰਜਾਬ ਤੇ। ਸਾਡੀ ਔਕਾਤ ਮੈਂ ਦੱਸਣ ਲੱਗਾ। ਆਮ ਆਦਮੀ ਪਾਰਟੀ ਨੇ 5 ਗਰੰਟੀਆਂ ਪੰਜਾਬ ਦੇ ਦਲਿਤਾਂ ਨੂੰ ਦਿੱਤੀਆਂ, ਪੰਜਾਬ ਦੇ ਸ਼ਡਿਊਲ ਕਾਸਟਾਂ ਨੂੰ ਦਿੱਤੀਆਂ, ਦਲਿਤਾਂ ਨੂੰ, ਪੰਜਾਬ ਦੇ ਦਲਿਤਾਂ ਨੂੰ 5 ਗਰੰਟੀਆਂ ਦਿੱਤੀਆਂ। ਗਰੰਟੀਆਂ ਚੋਂ ਸਮਾਜ ਦੀ ਔਕਾਤ ਪਤਾ ਲੱਗਦੀ ਹੈ। ਪਹਿਲੀ ਗਰੰਟੀ 25 ਸਵਾਲ, 15 ਸਵਾਲ ਮੈਂ ਪਰਸੋਂ ਪੰਜਾਬ ਦੇ ਬਹੁਜਨ ਸਮਾਜ ਦੇ ਵਿੱਚ ਰੱਖੇ। ਉਹਨਾਂ ਚੋਂ ਪਹਿਲੇ 5 ਸਵਾਲ ਉਹ 5 ਗਰੰਟੀਆਂ ਸੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.